Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ, ਚੁੰਨੀਆਂ ਆ ਗਈਆਂ ਜੀ, ਚਿੱਟੀਆਂ ਚੁੰਨੀਆਂ ਨਵੀਆਂ ਆ ਗਈਆਂ ਇਹਦੇ ਵਿੱਚ। ਪਹਿਲਾਂ ਵੀ ਬਹੁਤ ਆਈਆਂ ਸੀ ਇਹਦੇ ਵਿੱਚ, ਨਵੇਂ ਦੁਬਾਰੇ ਬਹੁਤ ਚੁੰਨੀਆਂ ਆ ਚੁੱਕੀਆਂ ਜੀ। ਆਹ ਦੇਖੋ ਜੀ, ਰੱਖੜੀ ਸੇਲ ਮੇਲੇ ਦੇ ਉੱਤੇ ਜੀ ਸਪੈਸ਼ਲ ਕੋਟਾ ਡੋਰੀਆ ਦੀ ਚੁੰਨੀ ਜੀ, ਪੂਰੇ ਵੱਡੇ ਸਾਈਜ਼ ਦੀ ਹੈ ਜੀ। ਚਾਹੇ ਕਰੋਸ਼ੀ ਵਾਲੀ ਲੈ ਲਓ, ਚਾਹੇ ਬਿਨਾਂ ਕਰੋਸ਼ੀਏ ਤੋਂ ਵੀ ਆ ਗਈ ਇਹਦੇ ਵਿੱਚ। ਥਾਨ ਦੇ ਵਿੱਚੋਂ ਢਾਈ ਮੀਟਰ ਚੁੰਨੀ ਦੇਵਾਂਗੇ ਜੀ, ਪੂਰੀ ਵਧੀਆ ਚੁੰਨੀ, ਸਿਰਫ ਸੌ ਰੁਪਏ ਦੀ ਕਰਤੀ ਜੀ ਇਹ। ਚਾਹੇ ਕਰੋਸ਼ੀਆ ਲੈ ਲਓ, ਚਾਹੇ ਕੱਟ ਵਰਕ ਲੈ ਲਓ, ਚਾਹੇ ਬਿਨਾਂ ਕਰੋਸ਼ੀਏ ਤੋਂ, ਬਿਨਾਂ ਕੱਟ ਵਰਕ ਤੋਂ, ਸਿੱਧੀ ਥਾਨ ਦੇ ਵਿੱਚੋਂ ਢਾਈ ਮੀਟਰ ਦੀ ਚੁੰਨੀ ਜੀ। ਕੋਟਾ ਡੋਰੀਆ ਚੁੰਨੀ ਸਿਰਫ ਸੌ ਰੁਪਏ ਦੀ ਕਰਤੀ ਜੀ ਸੇਲ ਮੇਲੇ ਦੇ ਉੱਤੇ ਜੀ, ਸੌ ਰੁਪਏ ਦੀ। ਰੱਖੜੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਰੱਖੜੀ ਸੇਲ ਮੇਲਾ। ਕਢਾਈ ਵਾਲੀ ਚੁੰਨੀ ਆ ਦੇਖੋ ਜੀ, ਕਢਾਈ ਵਾਲੀ, ਨੈੱਟ ਦੇ ਉੱਤੇ ਕਢਾਈ ਵਾਲੀ ਚੁੰਨੀ ਹੈ ਜੀ ਇਹ। ਨੈੱਟ ਦੇ ਉੱਤੇ ਕਢਾਈ ਵਾਲੀ ਚੁੰਨੀ, ਪੂਰਾ ਜਾਲ ਬਣਿਆ ਹੋਇਆ ਹੈਗਾ। ਸਿਰਫ ਇਹ ਵੀ ਸੌ ਰੁਪਏ ਦੀ ਕਰਤੀ ਜੀ ਸੇਲ ਮੇਲੇ ਦੇ ਉੱਤੇ ਜੀ, ਸੌ ਰੁਪਏ ਦੇ ਵਿੱਚ ਕਰਤੀ ਜੀ ਇਹ। ਨੈੱਟ ਦੇ ਉੱਤੇ ਕਢਾਈ ਵਾਲੀ ਚੁੰਨੀ ਸਿਰਫ ਸੌ ਰੁਪਏ ਦੀ ਕਰਤੀ ਜੀ ਇਹ ਵੀ। ਚੁੰਨੀ ਦੇਖੋ ਜੀ, ਪੂਰਾ ਹੈਵੀ ਜਾਲ ਬਣਿਆ ਹੋਇਆ ਹੈਗਾ ਜੀ। ਇਕੱਲੀ ਚੁੰਨੀ ਵੀ ਸੌ ਦੀ ਨਹੀਂ ਆਉਂਦੀ, ਵਿੱਚ ਕਢਾਈ ਵਾਲੀ ਸਿਰਫ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਵੀ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਹੈਗਾ। ਹਰ ਕਿਸਮ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਦੇਖੋ ਜੀ, ਕੋਟਾ ਡੋਰੀ ਦੀ ਚੁੰਨੀ ਹੈ ਜੀ, ਬਿਨਾਂ ਕੱਟ ਵਰਕ ਤੋਂ ਹੈਗੀ, ਬਿਨਾਂ ਲੈਸ ਤੋਂ ਹੈਗੀ, ਬਹੁਤ ਵੱਡੇ ਸਾਈਜ਼ ਦੀ ਹੈ ਜੀ। ਢਾਈ ਮੀਟਰ ਦੀ ਚੁੰਨੀ ਪੂਰੀ ਥਾਨ ਦੇ ਵਿੱਚੋਂ ਕੱਟਵੀਂ ਦੇਵਾਂਗੇ ਜੀ, ਸਿਰਫ ਇਹ ਵੀ ਸੌ 'ਚ ਹੀ ਦੇਵਾਂਗੇ ਜੀ। ਇਹ ਰੱਖੜੀ ਸੇਲ ਵੇਲੇ ਉੱਤੇ ਜੀ ਇਹ ਵੀ ਸੌ ਰੁਪਏ ਦੇਵਾਂਗੇ ਜੀ। ਢਾਈ ਮੀਟਰ ਦੀ ਚੁੰਨੀ, ਪੂਰੀ ਵੱਡੀ ਚੁੰਨੀ ਹੈਗੀ, ਕੋਟਾ ਡੋਰੀ ਦੀ ਚੁੰਨੀ ਜੀ। ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋਗੇ, ਕੋਈ ਹੋਲਸੇਲ ਦੇ ਵਿੱਚ ਦੁਕਾਨਦਾਰੀ ਵਾਸਤੇ ਲੈ ਜਾਣੇ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਰੇਟ ਸਿਰਫ ਸੌ ਰੁਪਈਆ ਕਰਤਾ ਜੀ ਇਹ, ਸੌ ਰੁਪਈਏ ਦੇ ਵਿੱਚ। ਆ ਦੇਖੋ ਜੀ, ਸਾਦੀ ਸ਼ਿਫੋਨ। ਆ ਦੇਖੋ ਜੀ, ਹਾਫ ਪਿਓਰ ਦੀ ਚੁੰਨੀ, ਸਾਦੀ ਹਾਫ ਪਿਓਰ ਦੀ ਚੁੰਨੀ, ਪੀਕੋ ਕੀਤੀ ਕਤਾਈ, ਸਿਰਫ ਸੌ ਰੁਪਏ ਦੀ ਕਰਤੀ ਜੀ ਇਹ, ਸੌ ਰੁਪਏ ਦੇ ਵਿੱਚ। ਸੌ ਰੁਪਏ ਦੇ ਵਿੱਚ ਹਾਫ ਪਿਓਰ ਦੀ ਚੁੰਨੀ ਜੀ, ਸੌ ਰੁਪਏ ਦੇ ਵਿੱਚ ਕਰਤੀ ਜੀ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ, ਸੇਲ ਮੇਲਾ ਚੱਲੀ ਜਾਂਦਾ ਹੈਗਾ। ਪਿਓਰ ਦੀ ਚੁੰਨੀ, ਬਿਲਕੁਲ ਅਸਲੀ ਪਿਓਰ ਦੀ, ਜਿਹੜੀ ਗਿੱਲੀ ਤੋਂ ਇਕੱਠੀ ਹੁੰਦੀ ਹੁੰਦੀ ਹੈ ਜੀ, ਅਸਲੀ ਪਿਓਰ ਦੀ ਚੁੰਨੀ ਹੈ ਜੀ ਇਹ। ਅਸਲੀ ਪਿਓਰ ਦੀ ਚੁੰਨੀ ਸਿਰਫ ਡੇਢ ਸੌ ਦੀ ਕਰਤੀ ਇਹ, ਡੇਢ ਸੌ ਦੇ ਵਿੱਚ। ਅਸਲੀ ਪਿਓਰ ਦੀ ਚੁੰਨੀ ਜੀ ਡੇਢ ਸੌ ਰੁਪਏ ਦੀ ਕਰਤੀ ਇਹ ਸੇਲ ਮੇਲੇ ਦੇ ਉੱਤੇ ਜੀ। ਜਿਹੜੀ ਆਮ ਦੋ ਸੌ ਹੈ, ਦੋ ਸੌ ਵੀਹ ਰੁਪਏ ਦੀ ਵਿਕਦੀ ਹੈ, ਆਪਣਾ ਰੇਟ ਸਿਰਫ ਡੇਢ ਸੌ ਰੁਪਏ ਕਰਤਾ ਜੀ ਇਹ। ਔਰਗੈਂਜਾ ਦੀ ਚੁੰਨੀ, ਪੂਰੀ ਢਾਈ ਮੀਟਰ ਦੀ ਖੁੱਲ੍ਹੀ ਚੁੰਨੀ ਹੋਊ ਜੀ ਔਰਗੈਂਜਾ ਦੀ। ਆਮ ਹੀ ਦੋ ਢਾਈ ਸੌ ਰੁਪਏ ਚੁੰਨੀ ਵਿਕਦੀ ਹੈ ਜੀ, ਸੇਲ ਮੇਲੇ ਦੇ ਉੱਤੇ ਜੀ ਸਿਰਫ ਡੇਢ ਸੌ ਰੁਪਏ ਦੀ ਕਰਤੀ ਜੀ ਇਹ। ਔਰਗੈਂਜਾ ਦੀ ਚੁੰਨੀ ਸਿਰਫ ਡੇਢ ਸੌ ਦੇ ਵਿੱਚ, ਢਾਈ ਮੀਟਰ ਦੀ ਖੁੱਲ੍ਹੀ ਚੁੰਨੀ ਹੋਊਗੀ। ਆਮ ਦੋ ਸੌ ਢਾਈ ਸੌ ਦੇ ਲਗਭਗ ਵਿਕਦੀ ਹੈ ਜੀ, ਆਪਣਾ ਰੇਟ ਸਿਰਫ ਡੇਢ ਸੌ ਰੁਪਏ ਜੀ। ਰੱਖੜੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ, ਰੱਖੜੀ ਸੇਲ ਮੇਲਾ ਚੱਲੀ ਜਾਂਦਾ ਹੈਗਾ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਬਿਲਕੁਲ ਰੇਟ ਘਟਾ ਕੇ ਚਲੂਨ ਦੀ ਚੁੰਨੀ, ਚਲੂਨ ਦੀ ਚੁੰਨੀ ਆਮ ਹੀ ਆਪਾਂ ਨੂੰ ਸਭ ਨੂੰ ਪਤਾ ਹੈਗਾ ਵੀ ਢਾਈ ਸੌ ਤਿੰਨ ਸੌ ਰੁਪਏ ਦੀ ਵਿਕਦੀ ਹੈ ਜੀ। ਆਪਣੇ ਕੋਲੇ ਸੇਲ ਮੇਲੇ ਦੇ ਉੱਤੇ ਸਿਰਫ ਡੇਢ ਸੌ ਰੁਪਏ ਦੀ ਕਰਤੀ ਇਹ। ਡੇਢ ਸੌ ਦੇ ਵਿੱਚ ਚਲੂਨ ਦੀ ਚੁੰਨੀ, ਢਾਈ ਮੀਟਰ ਦੀ ਚੁੰਨੀ ਹੋਊ ਜੀ ਖੁੱਲੀ, ਇਹ ਨਹੀਂ ਵੀ ਛੋਟੀ ਚੁੰਨੀ ਹੋਵੇ। ਢਾਈ ਮੀਟਰ ਦੀ ਚੁੰਨੀ ਡੇਢ ਸੌ ਰੁਪਏ ਦੇ ਵਿੱਚ। ਸੇਲ ਮੇਲਾ ਜੀ, ਰੱਖੜੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ। ਰੱਖੜੀ ਸੇਲ ਮੇਲੇ ਦੇ ਉੱਤੇ ਸਿਰਫ ਡੇਢ ਸੌ ਦੀ ਕਰਤੀ ਚਲੂਨ ਦੀ ਚੁੰਨੀ। ਮਸਲੀਨ ਦੀ ਚੁੰਨੀ ਜੀ, ਪੂਰੀ ਢਾਈ ਮੀਟਰ ਦੀ ਜੀ, ਪੂਰੀ ਵਧੀਆ ਪਿਓਰ ਮਸਲੀਨ ਦੇ ਉੱਤੇ ਹੈ ਜੀ ਇਹ। ਸਿਰਫ ਦੋ ਸੌ ਰੁਪਏ ਦੀ ਕਰਤੀ ਇਹ। ਪਿਓਰ ਮਸਲੀਨ ਦੇ ਉੱਤੇ ਢਾਈ ਮੀਟਰ ਦੀ ਖੁੱਲੀ ਚੁੰਨੀ ਹੋਊ ਜੀ, ਦੋ ਸੌ ਰੁਪਏ ਦੀ ਕਰਤੀ ਜੀ। ਜਿਹੜੀ ਆਮ ਹੈ ਢਾਈ ਤਿੰਨ ਸੌ ਦੇ ਲਗਭਗ ਵਿਕਦੀ ਹੈਗੀ, ਰੱਖੜੀ ਸੇਲ ਵੇਲੇ ਤੇ ਸਿਰਫ ਦੋ ਸੌ ਦੇ ਵਿੱਚ। ਟੈਵੀ ਦੀ ਚੁੰਨੀ ਜੀ, ਟੈਵੀ ਦੀ ਚੁੰਨੀ ਢਾਈ ਮੀਟਰ ਦੀ ਹੋਊਗੀ ਜੀ ਬਿਲਕੁਲ। ਆਮ ਹੀ ਪੱਕਾ ਰੇਟ ਹੈ ਜੀ, ਸਾਢੇ ਤਿੰਨ ਸੌ ਦੀ ਵਿਕਦੀ ਹੈ ਜੀ, ਆਪਣਾ ਰੇਟ ਸਿਰਫ ਢਾਈ ਸੌ ਰੁਪਿਆ ਜੀ। ਢਾਈ ਸੌ ਦੇ ਵਿੱਚ ਟੈਵੀ ਦੀ ਚੁੰਨੀ ਜੀ, ਚੈੱਕਦਾਰ ਲੈ ਲਓ ਚਾਹੇ ਲਾਈਨਦਾਰ ਲੈ ਲਓ। ਫੁੱਲ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਔਰਗੰਜਾ ਦੀ ਚੁੰਨੀ ਸਿਰਫ ਡੇਢ ਸੌ ਦੀ ਕਰਤੀ, ਚਾਹੇ ਕੱਟ ਵਰਕ ਵਾਲੀ ਲੈ ਲਓ ਚਾਹੇ ਬਿਨਾਂ ਕੱਟ ਵਰਕ ਹੀ ਲੈ ਲਓ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ, ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਜੀ ਤੁਸੀਂ। ਆਹ ਦੇਖੋ, ਔਰਗੰਜਾ ਦੇ ਵਿੱਚ ਕੱਟ ਵਰਕ ਵਾਲੇ ਵੀ ਹੈ ਜੀ, ਬਿਨਾਂ ਕੱਟ ਵਰਕ ਵਾਲੇ ਵੀ ਹੈ। ਰੇਟ ਸਿਰਫ ਡੇਢ ਸੌ ਰੁਪਈਆ ਜੀ। ਕਾਟਨ ਕੋਟਾ ਡੋਰੀਆ, ਕਾਟਨ ਦੇ ਉੱਤੇ ਕੋਟਾ ਡੋਰੀਆ ਜੀ, ਢਾਈ ਮੀਟਰ ਦੀ ਚੁੰਨੀ ਆਮ ਹੀ ਦੋ ਸੌ ਵੀਹ ਰੁਪਈਆਂ ਦੀ ਜਾਂ ਦੋ ਸੌ ਦੀ ਵਿਕਦੀ ਹੈ, ਆਪਣਾ ਰੇਟ ਸਿਰਫ ਡੇਢ ਸੌ ਰੁਪਏ ਕਰਤਾ ਜੀ ਇਹ। ਪਿਓਰ ਕਾਟਨ ਦੇ ਉੱਤੇ ਕੋਟਾ ਡੋਰੀਆ ਜੀ। ਬਰੀਕ ਚੈੱਕ 'ਚ ਵੀ ਆ ਗਿਆ ਜੀ, ਥੋੜਾ ਵੱਡੇ ਚੈੱਕ 'ਚ ਵੀ ਆ ਗਿਆ ਜੀ, ਇਹ ਤੋਂ ਹੋਰ ਬਰੀਕ ਵੀ ਆ ਗਈ ਜਮਾਂ ਬਿਲਕੁਲ ਬਰੀਕ ਚੈੱਕ। ਰੇਟ ਸਿਰਫ ਡੇਢ ਸੌ ਰੁਪਈਆ ਜੀ। ਡੇਢ ਸੌ ਕਰਤਾ ਜੀ ਘਟਾ ਕੇ ਰੇਟ, ਪਹਿਲਾਂ ਦੋ ਸੌ ਰੁਪਈਆ ਸੀ ਆਪਣੇ ਕੋਲੇ ਵੀ, ਡੇਢ ਸੌ ਕਰਤਾ ਜੀ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ, ਰੱਖੜੀ ਸੇਲ ਮੇਲਾ, Bhraava Di Hatti, bus stand road, Maur Mandi.